ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ, ਜੈ ਪੀਰਾਂ ਦੀ, ਜੈ ਮਸਤਾਂ ਦੀ, ਸੋ ਜੈ ਮਾਤਾ ਦੀ ਜੀ। ਸੋ ਜੀ ਅੱਜ ਫਿਰ ਇੱਕ ਨਵੀਂ ਵੀਡੀਓ ਦੇ ਨਾਲ ਰੂਬਰੂ ਹੋ ਚੁੱਕੇ ਹਾਂ ਤੁਹਾਡੇ। ਸੋ ਇਹ ਵੀਡੀਓ ਬਹੁਤ ਮਹੱਤਵਪੂਰਨ ਹੈ। ਸੋ ਤੁਹਾਡੇ ਆਲੇ ਦੁਆਲੇ ਸੋ ਇਦਾਂ ਦੀਆਂ ਜਿਹੜੀਆਂ ਦੁਰਘਟਨਾ ਪਸ਼ੂਆਂ ਨੂੰ ਲੈ ਕੇ ਹੁੰਦੀਆਂ ਨੇ, ਸੋ ਉਸ ਮੁੱਦੇ ਤੇ ਅੱਜ ਵੀਡੀਓ ਲੈ ਕੇ ਤੁਹਾਡੇ ਰੂਬਰੂ ਹੋਏ ਹਾਂ। ਸੋ ਜਿਹੜੇ ਪਰਸਨ ਸਾਡੀ ਵੀਡੀਓ ਨੂੰ ਪਹਿਲੀ ਵਾਰੀ ਦੇਖਣ ਦੇ ਨੇ, ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਪ੍ਰੈਸ ਕਰ ਲਿਓ, ਜੋ ਕਿ ਆਉਣ ਵਾਲੀਆਂ ਇਸੇ ਤਰ੍ਹਾਂ ਦੀਆਂ ਵੀਡੀਓ ਦੀਆਂ ਨੋਟੀਫਿਕੇਸ਼ਨਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਸੋ ਜੀ ਗੱਲ ਕਰਨ ਜਾ ਰਹੇ ਹਾਂ ਅਸੀਂ ਸਾਡੇ ਸ਼ਹਿਰ ਮੁਕੇਰੀਆਂ, ਮੁਕੇਰੀਆਂ ਦੇ ਨਜ਼ਦੀਕ ਕਮਲੂ ਪਿੰਡ ਦੇ ਵਿੱਚ। ਸੋ ਕਮਲੂ ਪਿੰਡ ਦੇ ਵਿੱਚ ਇੱਕ ਟੋਬੇ ਦੇ ਵਿੱਚ, ਇੱਕ ਸੱਪੜ ਦੇ ਵਿੱਚ ਜਿਹੜੀ ਕਿ ਗਾਂ ਚੁੱਕਦੀ ਚੁੱਕਦੀ ਉਹ ਪਾਣੀ ਦੇ ਵਿੱਚ ਚਲੇ ਗਈ। ਸੋ ਸਾਡੇ ਬਹੁਤ ਹੀ ਰਿਸਪੈਕਟਡ ਵੀਰ ਪਿੰਡ ਦੇ ਯੋਗਦਾਨ ਨਾਲ, ਸੋ ਮਿੰਟੂ ਭਾਜੀ ਬਿੰਦਾ ਗਿੱਲ ਪਿੰਡ ਸਹਾਲੀਆਂ ਤੋਂ, ਮਿੰਟੂ ਭਾਜੀ ਪਿੰਡ ਕਤਰਾਲੇ ਤੋਂ ਮੁਕੇਰੀਆਂ ਨਜ਼ਦੀਕ, ਜਿਨ੍ਹਾਂ ਨੇ ਮੌਕੇ ਤੇ ਪਹੁੰਚ ਕੇ ਗਊ ਨੂੰ ਬਚਾਇਆ। ਸੋ ਆਓ ਦਿਖਾਉਂਦੇ ਹਾਂ ਇਹ ਵੀਡੀਓ। ਸੋ ਫੇਸਬੁੱਕ ਤੇ ਨਾਮ ਹੈਗਾ ਜੀ laddu nagra, ਸੋ ਪੇਜ ਬਣਿਆ ਆ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਚਲੋ ਆਓ ਫਿਰ ਵਧਦੇ ਹਾਂ ਵੀਡੀਓ ਵੱਲ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਕਰਦਾ ਹਾਂ ਸਵਾਗਤ ਸਾਡੀ ਇਹ ਨਵੀਂ ਵੀਡੀਓ ਦੇ ਵਿੱਚ। ਸੋ ਅੱਜ ਜਿਹੜੇ ਮੁੱਦੇ ਤੇ ਤੁਹਾਨੂੰ ਪਹਿਲਾਂ ਦੱਸ ਹੀ ਦਿੱਤਾ ਕਿ ਅੱਜ ਜਿਹੜੇ ਕਿ ਨੌਜਵਾਨਾਂ ਵੱਲੋਂ ਇੱਕ ਗਾਈ ਨੂੰ ਬਚਾਇਆ ਗਿਆ। ਸੋ ਇਹ ਮੁਕੇਰੀਆਂ ਨਜ਼ਦੀਕ ਪਿੰਡ ਕਮਲੂ ਦੇ ਵਿੱਚ ਜਿਹੜਾ ਸੱਪੜ ਸੀਗਾ, ਇਹ ਘਾਹ ਚੁੱਕਦੀ ਚੁੱਕਦੀ ਗਾਂ ਜਿਹੜੀ ਕਿ ਸੱਪੜ ਦੇ ਵਿੱਚ ਗਿਰ ਗਈ ਸੀ। ਸੋ ਇਸ ਟੀਮ ਨੇ ਬਹੁਤ ਵਧੀਆ ਵਰਕਿੰਗ ਕੀਤੀ। ਸੋ ਮਿੰਟੂ ਵੀਰ ਪਿੰਡ ਸਹਾਲੀਆਂ ਤੋਂ, ਬਿੰਦਾ ਵੀਰ ਤੇ ਮਿੰਟੂ ਭਾਜੀ ਆਪਣੇ ਕਤਰਾਲੇ ਤੋਂ ਮੁਕੇਰੀਆਂ ਨਜਦੀਕ। ਚਲੋ ਆਓ ਦਿਖਾਉਂਦੇ ਹਾਂ ਤੁਹਾਨੂੰ ਇਹ ਵੀਡੀਓ।
ਆਪਾਂ ਇਹ ਕੱਢ ਕੇ ਲੈ ਕੇ ਆਏ ਆ ਤੇ ਆਓ। ਸੋ ਸਾਡੇ ਮਿੱਠੂ ਵੀਰ ਜੀ, ਸੋ ਸਾਡੇ ਮਿੱਠੂ ਵੀਰ ਜੀ ਜਿਹੜੇ ਕਿ ਬਹੁਤ ਵਧੀਆ ਪਿੰਡ ਬਰਿਆਹਾਂ ਤੋਂ, ਸੋ ਉਹ ਵੀ ਮਦਦ ਬਹੁਤ ਜ਼ਿਆਦਾ ਕਰ ਰਹੇ ਨੇ। ਤੇ ਆਓ ਤੁਹਾਨੂੰ ਫਿਰ ਦਿਖਾਉਂਦੇ ਆ ਗੱਲਬਾਤ। ਅਸੀਂ ਹੋਰ ਵੀ ਤੁਹਾਨੂੰ ਗੱਲਬਾਤ ਦਿਖਾਉਂਦੇ ਆ। ਗਊ ਮਾਤਾ ਜਿਹੜੀ ਕਿ ਸਾਡੀ ਟੋਬੇ ਦੇ ਵਿੱਚ ਭਾਜੀ ਡਿੱਗੀ ਤੇ ਇਹ ਕੀ ਪੂਰਾ ਪ੍ਰੋਸੀਜਰ ਤੁਹਾਨੂੰ ਕਿਹਦੇ ਪਤਾ ਲੱਗਾ, ਕੀ ਗੱਲਬਾਤ ਹੋਈ?
ਛੱਪੜ 'ਚ। ਭਾਜੀ ਉਹਨਾਂ ਨੇ ਦੱਸਿਆ ਭਾਜੀ।
ਅੱਛਾ, ਇਹ ਵੱਡੇ ਭਾਜੀ ਹੁਣਾਂ ਨੇ। ਸੋ ਭਾਈ ਸਤਿ ਸ਼੍ਰੀ ਅਕਾਲ, ਨਮਸਕਾਰ, ਜੈ ਹਿੰਦ। ਤੇ ਉਹ ਤੁਹਾਨੂੰ ਕਿਹਦੇ ਪਤਾ ਲੱਗਿਆ ਕਿ ਜਿੱਦਾਂ ਗਾਈ ਟੋਬੇ ਦੇ ਵਿੱਚ?
ਮੈਨੂੰ ਜੀ ਫੋਨ ਕੀਤਾ ਰਮੇਸ਼ ਸਿੰਘ ਬਿੱਟੂ, ਜਿਹੜਾ ਬੀਜੇਪੀ ਦਾ ਇੱਥੇ ਦਾ ਬੂਥ ਪ੍ਰਧਾਨ ਹੈ।
ਅੱਛਾ ਜੀ।
ਫਿਰ ਅਸੀਂ ਮਿੰਟੂ ਜੀ ਗਊ ਸੇਵਾ ਵਾਲੇ ਨਾਲ ਗੱਲ ਕੀਤੀ।
ਹਾਂਜੀ।
ਇਹ ਵਿਚਾਰੇ ਆਏ, ਇਹਨਾਂ ਨੇ ਅੱਗੇ ਵਿੱਚ ਵੜ ਕੇ ਤੇ ਗਾਈ ਨੂੰ ਬਾਹਰ ਕੱਢਿਆ।
ਹੈਲੋ। ਹੈਲੋ।
ਸੋ ਬਹੁਤ ਬਹੁਤ ਤੇ ਇਸ ਵੇਲੇ ਆ ਕਿ ਸਾਡੇ ਬਹੁਤ ਵੱਡੇ ਸਨਮਾਨਯੋਗ ਸਾਡੇ ਵੱਡੇ ਵੀਰ ਤੇ ਸਾਰਿਆਂ ਨੇ ਰਲ ਮਿਲ ਕੇ ਜਿਹੜੀ ਕਿ ਗਊ ਸੇਵਾ ਇਹ ਚੱਲਦੀ ਹੈ ਕਮੇਟੀ, ਸੋ ਸਾਰਿਆਂ ਨੇ ਬਹੁਤ ਵਧੀਆ ਕੰਮ ਕੀਤਾ ਤੇ ਅੱਜ ਇੱਕ ਨੰਬਰ ਤੇ ਇੱਕ ਗਊ ਮਾਤਾ ਦੀ ਰੱਖਿਆ ਕੀਤੀ ਹੈ, ਜਿਹੜੇ ਕਿ ਟੋਬੇ ਦੇ ਵਿੱਚ ਡਿੱਗ ਚੁੱਕੀ ਸੀਗੀ।
ਤੇ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ ਅਸੀਂ।
ਸੋ ਮੈਂ ਤੁਹਾਡਾ ਫੇਸਬੁੱਕ ਫਰੈਂਡ laddu nagra ਔਰ YouTube ਤੇ ਚੈਨਲ nagra live TV. ਸੋ ਮੈਂ 2 ਮਿੰਟ ਵਾਸਤੇ ਮਿੱਠੂ ਭਾਜੀ ਨਾਲ ਗੱਲ ਕਰਨਾ ਚਾਹੁੰਦਾ ਆ। ਮਿੱਠੂ ਭਾਜੀ, ਕੀ ਸੁਣਾਓ ਵੀ ਇਹ ਗੱਲ ਕੀ ਮਤਲਬ ਕਿੱਦਾਂ ਹੋਇਆ ਇਹ ਚੱਕਰ?
ਬੋਲ। ਉਹ ਨਹੀਂ ਨਹੀਂ, ਸਹੀ ਹੈ, ਸਹੀ ਹੈ ਯਾਰ। ਉਹ ਓਕੇ ਭਾਜੀ। ਹਾਂ, ਉਹ ਗਊ ਮਾਤਾ ਡਿੱਗ ਗਈ ਹੈਗੀ, ਸਾਡਾ ਕੱਢਣਾ ਫਰਜ਼ ਹੈਗਾ, ਠੀਕ ਹੈ ਨਾ?
ਅੱਛਾ ਜੀ। ਇਹ ਟੋਬਾ ਮਾੜਾ ਜਿਹਾ ਤੁਸੀਂ ਦਿਖਾਓਗੇ ਵੀ ਕੀ ਚੱਕਰ ਕੀ ਬਣਿਆ?
ਗਊ ਮਾਤਾ ਇਹ ਮੇਰੇ ਨਾਲ ਦੇ ਪਿੰਡ 'ਚ ਹੈ, ਨਾਲ ਦੇ ਪਿੰਡ 'ਚ ਹੈ, ਨਾਲ ਦੇ ਪਿੰਡ 'ਚ ਹੈ।
ਅੱਛਾ ਜੀ, ਨਾਲ ਦੇ ਪਿੰਡ ਸੀ।
ਡੂੰਘਾ ਜ਼ਿਆਦਾ ਹੈ। ਆਪਣੇ ਬ੍ਰਦਰ ਹੈ, ਇਹਨਾਂ ਨੇ ਬਹੁਤ ਬਹੁਤ ਵਧੀਆ ਕੰਮ ਕੀਤਾ।
ਮਤਲਬ ਚੁੱਕ।
ਜਦੋਂ ਵੀ ਫੋਨ ਪਤਾ ਲੱਗਾ ਸਾਨੂੰ, ਦੀਪੂ ਭਾਈ ਦਾ ਫੋਨ ਆਇਆ ਕਿ ਇੱਦਾਂ ਇੱਦਾਂ ਗੱਲ ਹੋ ਗਈ, ਅਸੀਂ ਨਾਲ ਹੀ ਪੁੱਜੇ।
ਅੱਛਾ ਜੀ।
ਨਾਲ ਹੈ ਸਾਡੇ ਵੱਡੇ ਵੀਰ ਹੈ, ਠੀਕ ਹੈ ਨਾ?
ਉਹ ਕੀ ਹੋਇਆ ਵੀ ਗਾਈ ਮਤਲਬ ਚੁੱਕਦੀ ਚੁੱਕਦੀ ਘਾਹ ਮਤਲਬ ਟੋਬੇ ਦੇ ਵਿੱਚ ਗਿਰ ਗਈ, ਇਹੋ ਹੀ ਗੱਲ ਹੋਈ।
ਹਾਂ, ਘਾਹ ਚੁੱਕਦੀ, ਆਹ ਦੇਖ ਲਓ। ਹਾਂਜੀ, ਬਿਲਕੁਲ।
ਸੋ ਦੇਖੋ, ਕਹਿੰਦੇ ਕਰਨ ਵਾਲਾ ਉਹੀ ਆ ਪਰਮਾਤਮਾ।
ਕਰਮ ਕਰੋ, ਫਲ ਕੀ ਇੱਛਾ ਮਤ ਕਰੋ, ਹਿੰਦੂ ਧਰਮ ਰਾਸ਼ਟਰ ਧਰਮ ਨਿਭਾਓ ਬਸ।
ਬਿਲਕੁਲ ਜੀ, ਬਿਲਕੁਲ। ਸੋ ਸਾਡੇ ਵੀਰ ਨੇ ਆਪਣਾ ਮਿੱਠੂ ਭਾ ਪਿੰਡ ਬਰਿਆਹਾਂ ਤੋਂ, ਸੋ ਬਹੁਤ ਵਧੀਆ ਘੈਂਟ ਬੰਦਾ ਆ ਜੀ। ਸੋ ਅੱਜ ਜਿਹੜੀ ਸਾਡੇ ਭਰਾਵਾਂ ਨੇ ਰਲ ਕੇ ਇੱਕ ਗਊ ਦੀ ਹੱਤਿਆ ਹੋਣ ਜਾ ਰਹੀ ਸੀ ਟੋਬੇ ਦੇ ਵਿੱਚ, ਸੋ ਟੋਬੇ ਦੇ ਵਿੱਚੋਂ ਅੱਜ ਕੱਢ ਕੇ ਲੈ ਕੇ ਆਏ ਨੇ। ਫਿਰ ਵੀ ਯਾਰ ਗੱਲਬਾਤ ਇਦਾਂ ਆ ਕਿ ਬਰਸਾਤੀ ਟਾਈਮ ਹੈ ਯਾਰ, ਬਰਸਾਤੀ ਟਾਈਮ ਹੈ, ਇਹ ਘਾਹ ਫੂਸ ਬਹੁਤ ਜ਼ਿਆਦਾ ਹੈ, ਡੰਗਰਾਂ ਨੂੰ ਪਤਾ ਨਹੀਂ ਲੱਗਦਾ।
ਇਹ ਪੰਚਾਇਤਾਂ ਨੂੰ ਧਿਆਨ ਦੇਣਾ ਚਾਹੀਦਾ, ਇਹ ਪੰਚਾਇਤਾਂ ਧਿਆਨ ਦੇਣ, ਸਰਕਾਰਾਂ ਧਿਆਨ ਦੇਣ, ਹੋਰ ਕਿਹਨੇ ਧਿਆਨ ਦੇਣਾ ਹੈ?
ਹਾਂਜੀ, ਅੱਛਾ। ਤੇ ਦੇਖੋ ਜੀ, ਇਹ ਸਾਡੇ ਜਿਹੜੇ ਪੰਚਾਇਤਾਂ ਧਿਆਨ ਦੇਣ ਤੇ ਇਹ ਜਿਹੜੀਆਂ ਚੀਜ਼ਾਂ ਆ, ਅੱਜ ਦਾ ਹੁਣ ਦੇਖੋ ਘਾਹ ਬੂਟ ਹੋਇਆ ਕਿਸੇ ਦੀ ਗਾਈ। ਇੱਕ ਤਾਂ ਹੁੰਦਾ ਨਾ ਇੱਕ ਘਰ ਵਿੱਚ ਆਪਾਂ ਗਊਆਂ ਪਾਲਦੇ ਜਾਂ ਮੱਝਾਂ ਪਾਲਦੇ ਆ, ਔਰ ਜੇ ਉਹ ਚੱਕਦੀਆਂ ਚੱਕਦੀਆਂ ਕਿਤੇ ਇਹੋ ਜਿਹੀ ਜਗ੍ਹਾ ਦੇ ਵਿੱਚ ਡਿੱਗ ਜਾਣ ਤੇ ਪ੍ਰਸ਼ਾਸਨ ਧਿਆਨ ਦਿੰਦੇ ਆ ਇਸ ਚੀਜ਼ ਦੇ ਵਿੱਚ? ਨਹੀਂ ਦਿੰਦੇ ਆ ਜੀ, ਬਿਲਕੁਲ ਨਹੀਂ ਦਿੰਦੇ ਆ ਜੀ। ਸੋ ਕਿਹਨਾਂ ਨੂੰ ਕਰਨਾ ਪੈਂਦਾ ਆ? ਸੋ ਜਿਹੜੇ ਕਹਿੰਦੇ ਕਿ ਕਹਿੰਦੇ ਚਾਦਰ ਮੈਲੀ ਸਾਬਣ ਥੋੜਾ, ਚਾਦਰ ਮੈਲੀ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਇਹ ਦਾਗ ਨਹੀਂ ਛੁੱਟਣੇ ਪਾਪਾਂ ਵਾਲੇ, ਨਾਲੇ ਧੋਵੇਂਗਾ ਨਾਲੇ ਰੋਵੇਂਗਾ। ਸੋ ਇਹ ਵੀਰ ਸਾਡੇ ਇੱਕ ਆਪਣੇ ਉਹ ਭਾਜੀ ਦਾ ਕੀ ਨਾਂ ਸੀਗਾ ਮਿੱਠੂ ਭਾਜੀ, ਜਿਹੜਾ ਨਹੀਂ ਜਿਨ੍ਹਾਂ ਨੇ ਪਰਨਾ ਪਾ ਕੇ ਆਪਣੇ ਸੱਪੜ ਦੇ ਵਿੱਚ,
ਦੀਪੂ ਡਡਵਾਲ। ਉਹ ਕਤਰਾਲੇ, ਉਹ ਉੱਥੋਂ ਕਤਰਾਲੇ ਦੇ ਆ।
ਹਾਂਜੀ, ਪੰਡਿਤ ਸ਼ਰਮਾ ਜੀ ਆ ਉਹ ਵੀ, ਹਾਂਜੀ, ਬ੍ਰਾਹਮਣ ਸ਼ਰਮਾ ਜੀ ਆ।
ਹਾਂ, ਬ੍ਰਾਹਮਣ ਹੈ, ਬ੍ਰਾਹਮਣ।
ਸੋ ਉਸ ਵੀਰ ਨੇ ਸਾਰਿਆਂ ਤੋਂ ਜ਼ਿਆਦਾ ਜਿਹੜੀ ਕਿ ਗਊ ਹੱਤਿਆ ਹੋਣ ਤੋਂ ਬਚਾਈ ਅੱਜ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ।
ਨਾਲ ਹੀ ਆ ਗਿਆ, ਜਿਲੇ ਦੇਖਿਆ ਤੇ ਇਹ ਕੰਡੀਸ਼ਨ ਹੈਗੀ। ਉਲੇ ਕੱਪੜੇ ਥੋੜੀ ਦਿਖਣੇ ਹੁੰਦੇ, ਉਲੇ ਜਾਨ ਬਚਾਣੀ ਹੁੰਦੀ ਕਿਸੇ ਦੀ।
ਠੀਕ ਹੈ।
ਉਲੇ ਕੱਪੜੇ।
ਮਿੱਠੂ ਭਾਜੀ, ਇੱਕ ਵਾਰੀ ਆਪਾਂ ਆਪਣੇ ਦਰਸ਼ਕਾਂ ਨੂੰ ਸੱਪੜ ਦਿਖਾ ਦਈਏ, ਕਿਹੜਾ ਟੋਬਾ ਸੀ ਜਿਹਦੇ ਵਿੱਚ ਗਊ ਡਿੱਗੀ ਸੀਗੀ। ਸੋ ਇਸ ਤਰਫ ਹੈ, ਠੀਕ ਹੈ ਜੀ। ਆਓ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਸੋ ਕਿਸ ਸੱਪੜ ਦੇ ਵਿੱਚੋਂ ਗਊ ਨੂੰ ਕੱਢਿਆ। ਦਰਸ਼ਕੋ, ਆਹ ਸੀ ਉਹ ਸੱਪੜ ਜਿਹਦੇ ਵਿੱਚ ਗਾਂ ਡੁੱਬ ਚੁੱਕੀ ਸੀ, ਪਰ ਨੌਜਵਾਨਾਂ ਵੱਲੋਂ, ਪਿੰਡ ਦੇ ਸਹਿਯੋਗ ਵੱਲੋਂ ਸੋ ਗਾਂ ਨੂੰ ਸੱਪੜ ਚੋਂ ਕੱਢਿਆ ਬਾਹਰ। ਤੇ ਆਓ ਸਾਡੇ ਰਿਸਪੈਕਟਡ ਵੀਰ, ਉਹਨਾਂ ਨਾਲ ਕਰਵਾਉਂਦੇ ਆ ਤੁਹਾਡੀ ਗੱਲਬਾਤ ਤੇ ਮਿਲਦੇ ਆ ਫਿਰ ਬਾਜੀ ਉਹਨਾਂ ਨਾਲ।
ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ, ਨਮਸਕਾਰ ਤੁਹਾਨੂੰ। ਜਿਵੇਂ ਕਿ ਅੱਜ ਜਿਹੜੀ ਵੀਡੀਓ ਆਪਾਂ ਦਿਖਾਈ ਹੈ, ਸੋ ਜਿਹੜੇ ਕਿ ਸਾਡੇ ਆਲੇ ਦੁਆਲੇ ਪਸ਼ੂ ਘੁੰਮਦੇ ਨੇ, ਗਊਆਂ ਘੁੰਮਦੀਆਂ ਨੇ, ਬੱਛੜੇ ਘੁੰਮਦੇ ਨੇ। ਸੋ ਅੱਜ ਜਿਹੜੀ ਕਿ ਗਊ ਹੈ, ਇੱਕ ਟੋਬੇ ਦੇ ਵਿੱਚ ਫਸ ਗਈ ਸੀਗੀ। ਸੋ ਟੋਬੇ ਦੇ ਵਿੱਚ ਜਿਹੜੀ ਗਊ ਫਸ ਗਈ ਸੀ, ਸੋ ਸਾਡੇ ਰਿਸਪੈਕਟਡ ਵੀਰ ਹੈ ਤੇ ਇਹਨਾਂ ਨੇ ਬਹੁਤ ਮੁਸ਼ਕਲ ਦੇ ਨਾਲ, ਯਾਨੀ ਕਿ ਵੀ ਮੌਕੇ ਤੇ ਇਹਨਾਂ ਨੂੰ ਪਤਾ ਲੱਗ ਗਿਆ ਤੇ ਇਹਨਾਂ ਨੇ ਗਊ ਮਾਤਾ ਦੀ ਯਾਨੀ ਕਿ ਬਚਾ ਲਿਆ, ਕਹਿਣ ਤੋਂ ਭਾਵ ਬਚਾ ਲਿਆ ਜੀ। ਸੋ ਤੁਸੀਂ ਵੀ ਆਲੇ ਦੁਆਲੇ ਧਿਆਨ ਰੱਖਿਆ ਕਰੋ, ਕਿਤੇ ਵੀ ਗਊ ਮਾਤਾ ਮਿਲਦੀ ਹੈ ਜਾਂ ਕਹਿੰਦੇ ਨਾ ਵੀ ਆਪਾਂ ਪੱਠੇ ਪਾ ਲੈਂਦੇ ਆ ਤੇ ਜਦੋਂ ਦੁੱਧ ਮੁੱਕ ਜਾਂਦਾ ਆਪਾਂ ਸੱਟ ਦਿੰਦੇ ਆ। ਕਿਉਂ ਸੱਟਦੇ ਹੁੰਦੇ ਤੁਸੀਂ? ਜਾਂ ਤਾਂ ਰੱਖੋ ਹੀ ਨਾ, ਜੇ ਰੱਖਣੀ ਆ ਤੇ ਫਿਰ ਉਹਨਾਂ ਦਾ ਪੂਰਾ ਪਰਵਰਿਸ਼ ਕਰੋ। ਸੋ ਇਸੇ ਨਾਲ ਸਾਡੇ ਇੰਸਪੈਕਟਰ ਵੀਰ ਵੱਡੇ ਭਾਜੀ, ਸੋ ਇਹਨਾਂ ਨਾਲ ਗੱਲਬਾਤ ਕਰਾਉਣ ਜਾ ਰਹੇ ਹਾਂ। ਮੈਂ ਤੁਹਾਡਾ ਫੇਸਬੁੱਕ ਫਰੈਂਡ laddu nagra ਔਰ YouTube ਤੇ ਚੈਨਲ nagra live TV। ਸੋ ਸਾਡੇ ਰਿਸਪੈਕਟਡ ਵੀਰ ਖੜੇ ਨੇ, ਸੋ ਬਾਕੀ ਗੱਲਬਾਤ ਉਹ ਕਰਨਗੇ।
ਨਮਸਕਾਰ ਜੀ। ਅੱਜ ਬੇਗਪੁਰ ਕਮਲੂ ਤੋਂ ਸਾਨੂੰ ਸੂਚਨਾ ਮਿਲੀ ਕਿ ਇੱਕ ਗਊ ਜਿਹੜੀ ਹੈ ਉਹ ਇੱਕ ਛੱਪੜ ਦੇ ਵਿੱਚ ਫਸ ਚੁੱਕੀ। ਛੱਪੜ ਬਹੁਤ ਡੂੰਘਾ ਸੀ ਤੇ ਮੈਂ ਆਪਣੇ ਛੋਟੇ ਵੀਰ ਮਿੰਟੂ, ਜਿਹੜੇ ਕਤਰਾਲੇ ਤੋਂ ਹਨ, ਗਊ ਸੇਵਾ ਦਲ ਦੇ ਬੰਦੇ, ਉਹਨਾਂ ਨੇ ਆ ਕੇ ਮੈਂ ਉਹਨਾਂ ਨਾਲ ਸੰਪਰਕ ਕੀਤਾ। ਉਹ ਬਹੁਤ ਹੀ ਜਲਦੀ ਆਏ, ਆ ਕੇ ਉਹਨਾਂ ਨੇ ਗਊ ਸੇਵਾ ਨਿਭਾਈ ਹੈ ਆਪਣੀ, ਵਿੱਚ ਵੜੇ ਆ ਛੱਪੜ ਚੋਂ, ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਗਾਈ ਨੂੰ ਬਾਹਰ ਕੱਢ ਦਿੱਤਾ ਗਿਆ। ਤੇ ਮੈਂ ਸਾਰੇ ਪਿੰਡ ਵਾਸੀਆਂ ਦਾ, ਮਿੰਟੂ ਭਾਜੀ ਦਾ ਤੇ ਯੂਟਿਊਬਰ ਨਾਗਰਾ ਸਾਹਿਬ ਜੀ ਦਾ ਦਿਲੋਂ ਧੰਨਵਾਦ ਕਰਦਾ ਹਾਂ।
ਸੋ ਤੁਸੀਂ ਵੀ ਆਪਣੇ ਆਲੇ ਦੁਆਲੇ ਕਿਤੇ ਵੀ ਰੋਡ ਤੇ ਚੱਲੇ ਹੋਏ ਇਹੋ ਜਿਹੇ ਪਸ਼ੂ ਦੇਖਦੇ ਹੋ, ਸੋ ਰੱਖਿਆ ਜ਼ਰੂਰ ਕਰਨੀ ਹੈ ਜੀ। ਗਊ ਮਾਤਾ, ਬਛੜਾ ਹੋਵੇ, ਗਊ ਹੋਵੇ। ਸੋ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਸਬਸਕ੍ਰਾਈਬ ਕਰ ਲਿਓ। ਮੈਂ ਤੁਹਾਡਾ ਫੇਸਬੁੱਕ ਫਰੈਂਡ laddu nagra ਔਰ YouTube ਤੇ ਚੈਨਲ nagra live TV। ਸੋ ਲੈਣਾ ਇਜਾਜ਼ਤ, okay, bye bye, take care.
ਹਾਂਜੀ ਦੋਸਤੋ, ਸੋ ਤੁਹਾਨੂੰ ਇਹ ਸਾਡੀ ਵੀਡੀਓ ਕਿੱਦਾਂ ਦੀ ਲੱਗੀ? ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਔਰ ਸਾਡਾ ਫਰਜ਼ ਬਣਦਾ ਹੈ ਕੋਈ ਵੀ ਪਸ਼ੂ ਜਾਨਵਰ ਜਾਂ ਕੋਈ ਇਨਸਾਨ ਹੋਵੇ, ਉਹਨਾਂ ਦੀ ਜਾਨ ਬਚਾਉਣ ਦਾ। ਤੇ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਲੈਂਦੇ ਆ ਇਜਾਜ਼ਤ। Okay, thank you.